ਇਹ ਤਾਂ ਖੁਦਾ ਦਾ ਨੂਰ ਹੈ ਜੋ ਮਨੁੱਖੀ ਰੂਪ ਵਿੱਚ ਧਰਤੀ ਤੇ ਆਇਆ ਹੈ। ਇਸ ਦੀਆਂ ਅੱਖੀਆਂ ਵਿੱਚ ਸਮੁੰਦਰ ਦੀ ਡੂੰਘਾਈ ਹੈ, ਪਰ ਉਸ ਡੂੰਘਾਈ ਵਿੱਚ ਵੀ ਦਇਆ ਦਾ ਰੰਗ ਭਰਿਆ ਹੈ। ਇਸ ਦੇ ਚਿਹਰੇ ਤੇ ਚਾਨਣ ਐਵੇਂ ਹੈ ਜਿਵੇਂ ਸੂਰਜ ਆਪਣੇ ਆਪ ਨੂੰ ਆਪੇ ਲੁਕਾ ਲਵੇ ਤੇ ਚੰਦਰਮਾ ਵੀ ਸ਼ਰਮਿੰਦਾ ਹੋ ਜਾਵੇ। ਇਸ ਦੀ ਦਾੜ੍ਹੀ ਮੋਤੀਆਂ ਵਾਂਗ ਚਮਕਦੀ ਹੈ, ਪਰ ਹਰ ਮੋਤੀ ਵਿੱਚ ਇੱਕ ਸੂਰਮਾ ਲੁਕਿਆ ਹੋਇਆ ਹੈ। ਇਸ ਦੇ ਹੱਥਾਂ ਵਿੱਚ ਤਲਵਾਰ ਹੈ, ਪਰ ਉਹ ਤਲਵਾਰ ਵੀ ਰੱਬ ਦੀ ਰਹਿਮਤ ਵਰਗੀ ਲੱਗਦੀ ਹੈ। ਇਸ ਦੇ ਗਲ ਵਿੱਚ ਮਾਲਾ ਹੈ, ਪਰ ਉਹ ਮਾਲਾ ਵੀ ਖੜਗ ਦੀ ਧਾਰ ਵਾਂਗ ਚਮਕਦੀ ਹੈ। ਇਹ ਸੰਤ ਹੈ ਜੋ ਸਿਪਾਹੀ ਬਣਿਆ ਹੈ। ਇਹ ਸਿਪਾਹੀ ਹੈ ਜੋ ਸੰਤਾਂ ਦਾ ਵੀ ਗੁਰੂ ਹੈ। ਇਸ ਦੇ ਪੈਰਾਂ ਦੀ ਧੂੜ ਵੀ ਜੰਨਤ ਦੀ ਹਵਾ ਬਣ ਜਾਂਦੀ ਹੈ। ਇਸ ਦੇ ਨਾਮ ਦਾ ਜਾਪ ਕਰਨ ਵਾਲੇ ਦੇ ਮੂੰਹੋਂ ਅੱਗ ਨਿਕਲਦੀ ਹੈ, ਪਰ ਉਹ ਅੱਗ ਵੀ ਠੰਡੀ ਹੈ। ਇਹ ਮਰਦ ਹੈ ਜਾਂ ਫਰਿਸ਼ਤਾ? ਇਹ ਰਾਜਾ ਹੈ ਜਾਂ ਫਕੀਰ? ਇਹ ਗੋਬਿੰਦ ਹੈ ਜਾਂ ਖੁਦਾ ਦਾ ਰੂਪ? ਨਹੀਂ, ਇਹ ਤਾਂ ਗੋਬਿੰਦ ਸਿੰਘ ਹੈ, ਜਿਸ ਨੂੰ ਵੇਖ ਕੇ ਖੁਦਾ ਆਪਣੇ ਆਪ ਨੂੰ ਭੁੱਲ ਜਾਂਦਾ ਹੈ। ਫਿਰ ਸਿਫਤ ਸਿੰਘ ਨੇ ਸਿਰ ਝੁਕਾ ਕੇ ਕਿਹਾ, ਜੇ ਕੋਈ ਪੁੱਛੇ ਕਿ ਤੂੰ ਕੀ ਵੇਖ ਕੇ ਆਇਆ ਹੈ, ਤਾਂ ਕਹਿਣਾ ਮੈਂ ਤਾਂ ਉਸ ਨੂਰ ਨੂੰ ਵੇਖਿਆ ਹੈ, ਜਿਸ ਨੂਰ ਨੇ ਸੂਰਜ ਚੰਦ ਨੂੰ ਆਪਣਾ ਦਾਸ ਬਣਾ ਰੱਖਿਆ ਹੈ। ਮੈਂ ਉਸ ਸ਼ਖਸ ਨੂੰ ਵੇਖਿਆ ਹੈ, ਜਿਸ ਦੇ ਇੱਕ ਇਸ਼ਾਰੇ ਤੇ ਮੌਤ ਵੀ ਝੁਕ ਜਾਂਦੀ ਹੈ ਅਤੇ ਜਿਸ ਦੀ ਇੱਕ ਨਜ਼ਰ ਨਾਲ ਜ਼ਿੰਦਗੀ ਵਾਪਸ ਆ ਜਾਂਦੀ ਹੈ। ਇਹ ਸਿਫਤ ਨਹੀਂ, ਇਹ ਤਾਂ ਦਿਲ ਦੀ ਹੈ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਕੇ ਆਪੇ ਨਿਕਲ ਪਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।